ਚਿੱਟੇ ਸਮੇਤ ਫੜੀ ਗਈ ਮਹਿਲਾ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਮਾਨਯੋਗ ਅਦਾਲਤ ਨੇ 2 ਦਿਨ ਦਾ ਰਿਮਾਂਡ ਵਧਾ ਦਿੱਤਾ ਗਿਆ ਹੈ ਅਤੇ ਡੀਐਸਪੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਪੁੱਛਗਿੱਛ ਦੇ ਦੌਰਾਨ ਇੱਕ ਹੋਰ ਵਿਅਕਤੀ ਦਾ ਨਾਮ ਸਾਹਮਣੇ ਆਇਆ ਅਤੇ ਇਸ ਕੇਸ ਦੇ ਸਬੰਧ ਵਿੱਚ ਹਰ ਬ੍ਰੀਕੀ ਨਾਲ ਜਾਂਚ ਕੀਤੀ ਜਾਵੇਗੀ। ਉਹ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਜਿਹਦਾ ਸਾਨੂੰ ਦੋ ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ ਪਾਇਆ ਪਹਿਲਾਂ ਵੀਕ ਦਾ ਰਿਮਾਂਡ ਮੰਗਿਆ ਕਿ ਕੁਝ ਮਿਲਿਆ ਹੁਣ ਤੱਕ ਕੁਝ ਮਿਲਿਆ ਪਿੱਛੇ ਉਹਦੇ 'ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ ਇਸ ਬਕਦਮ ਦੇ ਚਾਸ ਨੋਮੀਨੇਟ ਸਰ ਗ੍ਰਿਫਤਾਰੀ ਹੋ ਪਈ ਉਹਨਾਂ ਦੀ ਨਹੀਂ ਹਜੇ ਤੱਕ ਨਹੀਂ ਹੋਇਆ ਸਰ ਕੋਰਟ ਚ ਆ ਕੇ ਸਟੇਟਮੈਂਟ ਚੈੱਕ ਕਰ ਰਹੇ ਹਾਂ ਜੀ ਹਾਂਜੀ ਚੈੱਕ ਕਰ ਰਹੇ ਹਾਂ ਉਸ ਤੋਂ ਬਾਅਦ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ ਰੌਬੜਾ ਰੌਬੜੀ ਹੋਏ ਨੇ ਜੀ ਤੇ ਉਸ ਤੋਂ ਬਾਅਦ ਉਹ ਮੈਂ ਡਾਕਟਰ ਜਾਣ ਪੁੱਛ ਕੇ ਇਹ ਡੈਫਰਮੇਸ਼ਨ ਦਾ ਕੇਸ ਕਰੂੰਗਾ ਪੁਲਿਸਮੈਨ ਨੂੰ ਹਰਾਸ ਕਰ ਰਹੀ ਹੈ ਮੈਂ ਸੂਸਾਇਡ ਕਰੂੰਗਾ ਕੋਈ ਗੱਲ ਨਹੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ ਤਫਤੀਸ਼ ਹੈ పార్ਟ ਆਫ ਇਹ ਇਨਵੈਸਟੀਗੇਸ਼ਨ ਹੈ ਇਹਦੇ ਸਾਡਾ ਬਰਾਮਰ ਵੀ ਆਈ ਦੀ ਕੋਈ ਜਾਣਕਾਰੀ ਹੋਈ ਹੈ ਕਿ ਤੱਕ ਉਹ ਲੈ ਰਹੇ ਜਿਸੇ ਕਰਕੇ ਰਿਮਾਂਡ ਲਿਆ ਜੀ ਇਸ ਦਾ ਇਸੇ ਕਰਕੇ ਕੋਈ ਚੌਂਕਡ ਕੀਤੀ ਗਈ ਕੁਝ ਨਹੀਂ ਜੀ ਸਰਚ ਕੀਤੀ ਕਿ ਲੇਕਿਨ ਕੋਈ ਇਹ ਜੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਉਹਦੇ ਕੋਲ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਾਇਆ ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਤੇ ਨਹੀਂ ਹਜੇ ਤੱਕ ਨਹੀਂ ਹਜੇ ਤੱਕ ਨਹੀਂ ਕਰ ਰਹੇ ਹਾਂ ਦੋ ਦਿਨ ਦਾ ਜੀ ਇੱਕ ਦਿਨ ਦਾ ਰਿਮਾਂਡ ਚ ਕੀ ਨਿਕਲਿਆ ਹੁਣ ਤੱਕ ਇੱਕ ਦਿਨ ਦੇ ਉ ਉੱਤੇ ਚੱਲ ਗਏ ਜੀ ਇੱਕ ਮਿੰਟ ਰੋਲ ਕੀ ਆ ਉਹਦਾ ਰੋਲ ਕੀ ਆ ਜੇ ਦੇ ਜੋ ਕਾਨੂੰਨ ਅਨਸਾਰ ਨੂੰ ਇਜਾਜ਼ਤ ਦੇਊਗਾ ਕਾਨੂੰਨ ਦੇ ਅਨਸਾਰ ਅਸੀਂ ਕਾਰਵਾਈ ਕਰਾਂਗੇ ਉਹ ਕਿਉਂਕਿ ਜੋ ਇਹ ਹੈਰਨ ਵਗੈਰਾ ਲੈ ਕੇ ਆਂਦੀ ਹੈਗੀ ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ ਕੋਈ ਪਹਿਲਾਂ ਵੀ ਕਿਤੋਂ ਇਹ ਇਕੱਠੇ ਲੈ ਕੇ ਆਏ ਨੇ ਕੋਈ ਉਹ ਚੈੱਕ ਕਰ ਰਹੇ ਆ ਉਹ ਪੁੱਛਕਿਛ ਕਰ ਰਹੇ ਹੋ ਕਰ ਰਹੇ ਆ ਸਾਰਾ ਕੁਝ ਇਹ ਸੀ ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਨਹੀਂ ਸਾਰਾ ਕੁਝ ਕਰ ਰਹੇ ਆ ਜੀ ਸਰ ਕੋਈ ਅਧਿਕਾਰੀ ਦੇ ਨਾਮ ਦੱਸੇ ਨਹੀਂ ਕੋਈ ਚੈਟ ਜੂਨ ਲੈ ਕੇ ਜੀ ਨਹੀਂ ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛ ਕੇ ਇਸ ਦੌਰਾਨ ਨਹੀਂ ਸਾਹਮਣੇ ਆਇਆ ਕੋਈ ਮੋਬਾਈਲਾਂ ਜਿਹੜੇ ਮੋਬਾਈਲ ਲਈ ਸੀ ਉਹ ਚੈੱਕ ਕਰਵਾ ਰਹੇ ਆ ਮੋਬਾਈਲ ਚ ਮੋਬਾਈਲ ਚੈੱਕ ਕਰਵਾ ਰਹੇ ਆ ਠੀਕ ਹੈ